ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਕਿਸਾਨਾਂ ਦੇ ਬਹੁਤ ਫੋਨ ਆ ਰਹੇ ਹਨ ਕਿ ਅੱਜ ਤੋਂ 20-25 ਸਾਲ ਪਹਿਲੋਂ ਜਦੋਂ ਕਣਕ ਉੱਗਦੀ ਸੀ, ਉਸ ਦਾ ਵਾਲਾ ਬਹੁਤ ਜ਼ਿਆਦਾ ਲੰਬਾ ਹੁੰਦਾ ਸੀ। ਅੱਜ ਜਦੋਂ ਕਣਕਾਂ ਉੱਗਦੀਆਂ ਹਨ ਤਾਂ ਉਹਦੀ ਬੂਟੇ ਦੀ ਜੰਮਦੇ ਦੀ ਲੰਬਾਈ ਬਹੁਤ ਥੋੜ੍ਹੀ ਹੁੰਦੀ ਹੈ। ਭਲਾ ਇਹਨਾਂ ਖੇਤਾਂ ਦੇ ਵਿੱਚ ਵੀ ਵੇਖਿਓ, ਇਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਹੈ। ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਅੱਗ ਲਾ ਲਾ ਕੇ ਅਸੀਂ ਉਹਦੇ ਖੁਰਾਕੀ ਤੱਤ, ਜ਼ਮੀਨ ਦੀ ਉਪਜਾਊ ਸ਼ਕਤੀ ਨਸ਼ਟ ਕਰ ਦਿੱਤੀ ਹੈ, ਉਹਨਾਂ ਦੇ ਮੁਕਾਬਲੇ ਇਸ ਕਣਕ ਨੂੰ ਵੇਖਣ ਦੀ ਕੋਸ਼ਿਸ਼ ਕਰਿਓ। ਜੇ ਤੁਹਾਨੂੰ ਇਹ ਕਣਕ ਚੰਗੀ ਲੱਗੇ ਤੇ ਤੁਸੀਂ ਵੀ ਆਪਣੇ ਇਰਾਦੇ ਨੂੰ ਬਦਲ ਕੇ ਤੁਸੀਂ ਵੀ ਫਸਲਾਂ ਦੀ ਰਹਿੰਦ ਖੂੰਹਦ ਨੂੰ, ਜੋ ਜ਼ਮੀਨ ਦੀ ਖੁਰਾਕ ਹੈ, ਉਸ ਨੂੰ ਅੱਗ ਦੇ ਹਵਾਲੇ ਨਾ ਕਰੀਏ, ਕਿਉਂਕਿ ਅੱਗਾਂ ਲਾ ਲਾ ਕੇ ਮਨੁੱਖਤਾ ਦਾ ਹੀ ਨੁਕਸਾਨ ਨਹੀਂ ਹੋਇਆ, ਕੁਦਰਤ ਦਾ ਸੰਤੁਲਨ ਖਰਾਬ ਕਰ ਦਿੱਤਾ। ਜੋ ਨਿੱਕੇ ਨਿੱਕੇ ਜੀਵ ਜੰਤੂ, ਨਿੱਕੇ ਨਿੱਕੇ ਹੋਰ ਕਈ ਤੱਤਾਂ ਨੂੰ ਨਸ਼ਟ ਕਰਨ ਦੇ ਜ਼ਿੰਮੇਵਾਰ ਬਣ ਗਏ ਹਨ। ਸੋ ਅਸੀਂ ਇਸ ਰਵੱਈਏ ਨੂੰ ਬਦਲੀਏ। ਇਸ ਰਵੱਈਏ ਨੂੰ ਬਦਲ ਕੇ ਅਸੀਂ ਆਪਣੀ ਆਮਦਨ ਨੂੰ ਵੀ ਵਧਾ ਸਕਦੇ ਹਾਂ। ਸਾਨੂੰ ਕੁਦਰਤ ਦੇ ਰਾਹ ਤੇ ਚੱਲਣ ਦਾ, ਜੋ ਗੁਰੂ ਨਾਨਕ ਦੇਵ ਜੀ ਦੀ ਕਰਤਾਰਪੁਰ ਦੀ ਖੇਤੀ ਦਾ ਮਿਸ਼ਨ ਹੈ, ਉਹ ਸਾਨੂੰ ਚੰਗਾ ਲੱਗਣ ਲੱਗ ਜਾਊਗਾ। ਜੇ ਕੋਈ ਇਹਦੇ ਵਿੱਚ ਕਿਸੇ ਕਿਸਮ ਦੀ ਵੀ ਪ੍ਰੋਬਲਮ ਆਵੇ, ਅਸੀਂ ਹਾਜ਼ਰ ਹਾਂ, ਅਸੀਂ ਸੇਵਾ ਕਰਾਂਗੇ ਜਿੰਨੀ ਜੋਗੇ ਵੀ ਹੋਵਾਂਗੇ। ਤਾਂ ਆਸ ਹੈ ਇਹ ਕਣਕ ਚੰਗੀ ਲੱਗੀ ਹੋਊਗੀ ਕਿਸਾਨਾਂ ਨੂੰ। ਇਸ ਦੇ ਬਹੁਤ ਫਾਇਦੇ ਜੋ ਅਣਗਿਣਤ ਹਨ, ਦੱਸਣ ਤੋਂ ਬਾਹਰ ਹਨ। ਜਦੋਂ ਆਪਣੇ ਖੇਤਾਂ ਦੇ ਵਿੱਚ ਅਪਣਾ ਕੇ ਇਸ ਤੋਂ ਲਾਭ ਲਵੋਗੇ ਤਾਂ ਇਸ ਗੱਲ ਦੀ ਸਮਝ ਲੱਗਣੀ ਹੈ। ਇੱਕ ਦੂਜੇ ਵੱਲੇ ਵੇਖ ਵੇਖ ਕੇ ਇੱਕ ਚੰਗਾ ਵਧੀਆ ਸਮਾਜ ਉਸਾਰੀਏ। ਸਾਡੇ ਧਰਮ ਦੀ, ਸਾਡੇ ਦੇਸ਼ ਦੀ ਉੱਨਤੀ ਤਾਂ ਹੀ ਹੋਣੀ ਹੈ ਜੇ ਅਸੀਂ ਕਰਤੇ ਦੇ ਹੁਕਮ ਨੂੰ ਮੰਨੀਏ, ਕਰਤਾਰ ਦੇ ਸੰਵਿਧਾਨ ਨੂੰ ਮੰਨੀਏ, ਨਿਰੰਕਾਰ ਦੇ ਸੰਵਿਧਾਨ ਨੂੰ ਮੰਨੀਏ। ਸਰਕਾਰ ਦੇ ਸੰਵਿਧਾਨ ਨੂੰ ਮੰਨਣ ਦੀ ਜਾਚ ਮੁਫਤ ਵਿੱਚ ਗਿਫਟ ਵਜੋਂ ਮਿਲ ਜਾਊਗੀ। ਜਿਸ ਤਰ੍ਹਾਂ ਕਿਹਾ ਜਾਂਦਾ ਹੈ, "Buy one and get two." ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਜੀ।